ਰਾਖਾ ਇਕ ਹਮਾਰਾ ਸੁਆਮੀ ਰਾਖਾ ਇਕ ਹਮਾਰਾ ਸੁਆਮੀ ਹਮਾਰਾ ਸੁਆਮੀ ਹਮਾਰਾ ਸੁਆਮੀ ਤੇ ਛੋਟੇ ਹੁੰਦੇ ਆਈ ਉਥੇ ਖੇਡਦੇ ਸੀ ਸਾਰੇ ਭੈਣ ਭਰਾ ਤੇ ਮੈਂ ਪਾਣੀ ਪੀਣ ਵਾਸਤੇ ਮੋਟਰ ਤੇ ਗਿਆ ਤੇ ਬਸ ਕਿਲਕ ਕੇ ਡਿੱਗ ਗਿਆ ਤੇ ਤੇ ਮੋਟਰ ਦੀ ਸ਼ਾਵਰ ਦੇ ਵਿੱਚ ਮੇਰੀ ਸਾਰੀ ਬਾਹ ਡਿਬੀਟੀ ਗਈ ਬਾਹ ਦਾ ਕੱਪੜਾ ਜਿਹੜਾ ਹੈਗਾ ਇਹ ਸ਼ਰਟ ਦਾ ਉਹ ਲਵੇਟਿਆ ਉਹਦੇ ਨਾਲ ਸਾਰੀ ਬਾਹ ਵਿੱਚ ਖਤਮ ਹੋ ਗਈ ਫਿਰ ਡਾਕਟਰਾਂ ਨੇ ਕੱਟਦੀ ਬਾਹ ਸਾਰੇ ਖੇਤ ਦੇ ਕੰਮ ਆਪ ਹੀ ਕਰਨੇ ਹਰੇ ਇੱਕ ਬਾਹ ਨਾਲ ਹਾਂਜੀ ਉਹ ਸਾਰੇ ਫਿਰ ਅਚਾਨਕ ਇਹ ਦਹਾਸਾ ਹੋ ਗਿਆ ਹੱਥ ਦਾ ਤੇ ਉਸ ਤੋਂ ਬਾਅਦ ਫਿਰ ਕੁਝ ਸਾਲ ਬਹੁਤ ਔਕੇ ਨਿਕਲੇ ਤੇ ਲਈ ਤੋ ਮਿੱਠਾ ਟਮਾਣਾ ਤੋਂ ਕੀਰਤਨ ਆ ਰਿਹਾ ਸੀ ਲਾਈਵ ਪੀਟੀਸੀ ਪੰਜਾਬੀ ਤੇ ਤੇ ਉਹ ਮੈਂ ਸੁਣ ਰਿਹਾ ਸੀ ਉਹਦਾ ਇੰਟਰਵਿਊ ਸੁਣੀਨ ਸਾਜੀ ਹੁਣਾਂ ਦੀ ਇਹਨੇ ਅਕੈਡਮੀ ਬਾਰੇ ਆਖਿਆ ਸੀ ਕਿ ਅਸੀ ਅਕੈਡਮੀ ਬਣਾ ਰਹੇ ਆ ਅੰਮ੍ਰਿਤਸਰ ਦੇ ਵਿੱਚ ਤੇ ਮੈਂ ਉਹਦਾ ਨੰਬਰ ਨੋਟ ਕਰ ਲਿਆ 5 ਵਜੇ ਦਾ ਟਾਈਮ ਹੋਇਆ ਮੈਂ ਗੁਰਦੁਆਰਾ ਸਾਹਿਬ ਗਿਆ ਮੇਰੇ ਤੋਂ ਹੱਥ ਦੇ ਵਿੱਚ ਛਾੜੂ ਪੜਿਆ ਸੀ ਤੇ ਮੇਰੇ ਮਨ ਚ ਆਪ ਹੀ ਅੰਦਰ ਵਿਚਾਰ ਆਈ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਕਿ ਮੈਂ ਕਿਰਤ ਗੁਰੂ ਸਾਹਿਬ ਨੇ ਆਪ ਬਖਸ਼ਿਸ਼ ਕੀਤੀ ਹੈ ਫਿਰ ਮੇਰਾ ਅੰਦਰੋਂ ਮੇਰਾ ਦਿਲ ਵੀ ਕਰ ਰਿਹਾ ਸੀ ਕਿ ਮੈਂ ਹੱਥ ਨਹੀਂ ਹੈਗਾ ਮੈਂ ਫੋਨ ਕਰਕੇ ਕੀ ਕਮਾਂਦ ਕਰੀ ਤੁਹਾਨੂੰ ਪੁੱਛਿਆ ਕੌਣ ਹੈ ਮੈਂ ਦੱਸਿਆ ਕਿ ਮੈਂ ਕਿਰਤ ਸਿੱਖਣਾ ਚਾਹੁੰਨਾ ਆਪ ਜੀ ਨਾਲ ਗੱਲ ਹੋਈ ਸੀ ਤੇ ਕਲਕੱਤੇ ਤੋਂ ਹੈ ਜੀ ਮੈਂ ਪੁੱਵਾਂ ਤੁਹਾਨੂੰ ਕਿਰਤਾਂ ਕਿਦਾਂ ਸਿੱਖਾਂਗਾ ਤੇਰਾ ਹੱਥ ਨਹੀਂ ਹੈਗਾ ਸੱਚ ਜੀ ਨਾਲ ਮੈਂ ਦੱਸਿਆ ਆਪ ਮੰਨ ਚੜੀ ਆਰ ਕਹਿਰਾ 24 ਸਾਲਾ ਨੌਜਵਾਨ ਪਾਈਮਨਪ੍ਰੀਤ ਸਿੰਘ ਜੋ ਦਿਵਿਆੰਗ ਹੈ ਇੱਕ ਐਕਸੀਡੈਂਟ ਦੌਰਾਨ ਇਸ ਨੇ ਆਪਣੀ ਖੱਬੀ ਬਾਹ ਗਵਾਈ ਪਰ ਨਾ ਹਿੰਮਤ ਹਾਰੀ ਨਾ ਨਿਰਾਸ਼ ਹੋ ਕੇ ਘਰ ਬੈਠਾ ਇਸ ਸਭ ਦੇ ਬਾਵਜੂਦ ਇਸ ਨੇ ਸ਼ਬਦ ਕੀਰਤਨ ਸਿੱਖਣ ਦਾ ਨਿਸ਼ਚਾ ਕੀਤਾ ਔਰ ਪਿਸ਼ਪ ਪਰ ਵਿੱਚ ਪ੍ਰਸਿੱਧ ਪਈ ਗੁਰਦੇਵ ਸਿੰਘ ਹਰਾਂ ਦੇ ਸ਼ਰਨ ਚ ਆਇਆ ਤੋਂ ਅੱਜ ਤੁਹਾਨੂੰ ਗੁਰੂ ਰਾਮਦਾਸ ਦੀ ਕਿਰਪਾ ਹੈ ਕਿ 24 ਸਾਲਾ ਇਹ ਦਿਵਿਆਂਗ ਹੱਥ ਅਤੇ ਪੈਰ ਦੀ ਵਰਤੋਂ ਕਰਦੇ ਹੋਏ ਹਰਮੋਨੀਅਮ ਪਜਾਂਦੇ ਹੋਏ ਸ਼ਬਦ ਕੁਰਬਾਨੀ ਦਾ ਕੀਰਤਨ ਜਿਹੜਾ ਉਹ ਗਾਇਨ ਕਰਦਾ ਹੈ ਸੰਗਤਾਂ ਵੀ ਬੜੇ ਪਿਆਰ ਦੇ ਨਾਲ ਇਸ ਦੀ ਜਿਹੜੀ ਹੈ ਸ਼ਬਦ ਕੀਰਤਨ ਸਰਵਣ ਕਰਦੀ ਹੈ ਤੋਂ ਸਭ ਤੋਂ ਪਹਿਲਾਂ ਤਾਂ ਮੁਬਾਰਕਤ ਬਾਤ ਕਰਾਂਗੇ ਭਾਈ ਗੁਰਦੇਵ ਸਿੰਘ ਹਰਾਨੂੰ ਜਿਨ੍ਹਾਂ ਨੇ ਇੱਕ ਇਸ ਬੱਚੇ ਨੂੰ ਸਹੀ ਰਾਹ ਤੇ ਤੋਰਿਆ ਆਪਣੇ ਬਾਰੇ ਦੱਸੋ ਮਨਪ੍ਰੀਤ ਸਿੰਘ ਜੀ ਕਲਸਾਹ ਭਾਈ ਗੁਰਜੀਤ ਸਿੰਘ ਜੀ ਜੀ ਮਨਪ੍ਰੀਤ ਸਿੰਘ ਯੂਪੀ ਦਾ ਰਹਿਣ ਵਾਲਾ ਜੀ ਮੈਂ ਛੂਪੀ ਤੇ ਰਹੇ ਹਾਂ ਜੀ ਨਜੀਬਾਦ ਹੈ ਠੀਕ ਸ਼ਹਿਰ ਹੈ ਸਿੱਖ ਪਰਿਵਾਰ ਚ ਜਨਮ ਹੋਇਆ ਹਾਂਜੀ ਤੇ ਛੋਟੇ ਹੁੰਦੇ ਹਾਂ ਉੱਥੇ ਖੇਡਦੇ ਸੀ ਸਾਰੇ ਭੈਣ ਭਰਾ ਤੇ ਮੈਂ ਪਾਣੀ ਪੀਣ ਵਾਸਤੇ ਮੋਟਰ ਤੇ ਗਿਆ ਤੇ ਬਸ ਤਿਲਕੇ ਡਿੱਗ ਗਿਆ ਉਥੇ ਤੇ ਮੋਟਰ ਦੀ ਸ਼ਾਵਰ ਦੇ ਵਿੱਚ ਮੇਰੀ ਸਾਰੀ ਬਾਹ ਲੁਵੇਟੀ ਗਈ ਬਾਹ ਦਾ ਕੱਪੜਾ ਜਿਹੜਾ ਹੈਗਾ ਇਹ ਸ਼ਰਟ ਦਾ ਉਹ ਲੁਵੇਟਿਆ ਉਹਦੇ ਨਾਲ ਸਾਰੀ ਬਾਹ ਵਿੱਚ ਖਤਮ ਹੋ ਗਈ ਫਿਰ ਡਾਕਟਰਾਂ ਨੇ ਕੱਟਤੀ ਬਾਹ ਕਿੰਨੀ ਉਮਰ ਸੀ ਉਦੋਂ ਮੇਰੀ ਉਮਰ 10-14 ਸਾਲ ਦੀ ਸੀ ਅੱਛਾ ਤੇ ਹਾਂਜੀ ਛੋਟਣ ਦੇ ਯਾਨੀ ਬਚਪਨ ਬਹੁਤ ਪੀੜਾ ਚ ਬੀਤਿਆ ਹਾਂਜੀ ਜ਼ਿੰਦਗੀ ਦੇ ਹਰ ਮੋੜ ਤੇ ਰੋਜ਼ਾਨਾ ਸਾਰੇ ਦਿਹਾੜੀ ਵੱਖ-ਵੱਖ ਤਰ੍ਹਾਂ ਦੇ ਕੰਮ ਕਰਦੇ ਆਪਾਂ ਨਿੱਤ ਰੋਜ਼ ਦੀ ਜਿਹੜੀ ਜਰੂਰਤਾਂ ਪੂਰੀਆਂ ਕਰਦੇ ਆਂ ਹਥਾਂ ਤੇ ਉਹ ਅਹਿਸਾਸ ਹੁੰਦਾ ਹੋਣਾ ਕਿ ਮੇਰਾ ਇੱਕ ਹੱਥ ਨਹੀਂ ਹੈ ਮੇਰੀ ਬਾਹ ਨਹੀਂ ਪਹਿਲਾਂ ਕਾਫੀ ਜ਼ਿਆਦਾ ਹੁੰਦਾ ਰਿਹਾ ਜਦੋਂ ਅਕੀ 3-4 ਸਾਲ ਪਹਿਲਾਂ ਜਦੋਂ ਮੈਂ ਛੋਟਾ ਹੁੰਦਾ ਸੀ ਖੂਲ ਕਰਦੇ ਕੰਮ ਬڑے ਕਰੀਦੇ ਸੀ ਸਾਰੇ ਖੇਤ ਦੇ ਕੰਮ ਆਪ ਹੀ ਕਰਨੇ ਹਰ ਇੱਕ ਇੱਕ ਬਾਹ ਨਾਲੀ ਹਾਂਜੀ ਸਾਰੇ ਫਿਰ ਅਚਾਨਕ ਇਹ ਦਹਾਸਾ ਹੋ ਗਿਆ ਹੱਥ ਦਾ ਤੇ ਉਸ ਤੋਂ ਬਾਅਦ ਫਿਰ ਕੁਝ ਸਾਲ ਬਹੁਤ ਔਖੇ ਨਿਕਲੇ ਇਹ ਖਿਆਲ ਕਦੋਂ ਆਇਆ ਕਿ ਗੁਰੂ ਦੇ ਲੱਡ ਲੱਗਣਾ ਹੈ ਗੁਰਬਾਣੀ ਕੀਰਤਨ ਦੇ ਨਾਲ ਜੁੜਨਾ ਹੈ ਉਸ ਤੋਂ ਬਾਅਦ ਫਿਰ ਮੈਂ ਚਲ ਗਿਆ ਕਲਕੱਤੇ ਉੱਥੇ ਰਿਹਾ ਜੀ ਮੈਂ ਕਟਕਟ 7-8 ਸਾਲ ਉੱਥੇ ਰਿਹਾ ਮੈਂ ਕਲਕੱਤੇ ਸ਼ਹਿਰ ਉੱਥੇ ਨਾ ਗੁਰਦੁਆਰਾ ਸਾਹਿਬ ਦੇ ਵਿੱਚ ਰਹਿਣਾ ਨਾ ਤੇ ਉੱਥੇ ਰੋਜ਼ ਸੇਵਾ ਕਰਨੀ ਗੁਰਦਾਰੇ ਕੀਰਤਨ ਸਿਣਨ ਦਾ ਬਹੁਤ ਜ਼ਿਆਦਾ ਸ਼ੌਂਕ ਸੀ ਮੇਰਾ ਰੋਜ਼ ਫਿਰੇ ਸ਼ਾਮ ਚਾੜੂ ਪੂੰਛੇ ਦੀ ਸਾਰੀ ਸੇਵਾ ਮੇਰੀ ਡਿਊਟੀ ਹੁੰਦੀ ਸੀ ਮੈਂ ਕਰਦਾ ਨਾ ਸੀ ਆਪ ਉੱਥੇ ਸਾਡੇ ਰਹਿੰਦੇ ਰਿਸ਼ਤੇ ਦਾ ਰਹਿਣ ਰਿਓ ਤੇ ਕਲਕੱਤੇ ਗੁਰਦੁਆਰਾ ਸਾਹਿਬ ਹਾਂਜੀ ਤੇ ਉਹਨਾਂ ਕੋ ਮੈਂ ਇੱਥੇ ਰਹਿਣਾ ਰਿਹਾ ਸਾਰੀ ਸੇਵਾ ਮੈਂ ਕਰਦਾ ਹਾਂ ਅਸੀਂ ਗੁਰਦੁਆਰੇ ਤੇ ਇੱਕ ਦਿਨ ਅਚਾਨਕ ਸ਼ਾਮ ਦਾ 3-4 ਵਜੇ ਦਾ ਟਾਈਮ ਸੀ ਤੇ ਕੀਰਤਨ ਸੁਣ ਰਿਹਾ ਸੀ ਮੈਂ ਤੇ ਉਸਤਾਦ ਜੀ ਉਹਨਾਂ ਦਾ ਕੀਰਤਨ ਆ ਰਿਹਾ ਸੀ ਉਦੋਂ ਟੀਵੀ ਤੇ ਭਾਈ ਗੁਰਦੇਵ ਸਿੰਘ ਹਾਂਜੀ ਅੱਛਾ ਇਹਨੂੰ ਸੁਣਦੇ ਸੀ ਪੁਰਾਣਾ ਹੀ ਹਾਂਜੀ ਦਿੱਲੀ ਤੋਂ ਮਿੱਠਾ ਟਮਾਣਾ ਤੋਂ ਕੀਰਤਨ ਆ ਰਿਹਾ ਸੀ ਲਾਈਵ ਪੀਟੀਸੀ ਪੰਜਾਬੀ ਤੇ ਹੂੰ ਤੇ ਉਹ ਮੈਂ ਸੁਣ ਰਿਹਾ ਸੀ ਉਦੋਂ ਉਹਦਾ ਇੰਟਰਵਿਊ ਸੁਣੀਨ ਸਾਜੀ ਉਹਨਾਂ ਦੀ ਮੈਂ ਅਕੈਡਮੀ ਬਾਰੇ ਆਖਿਆ ਸੀ ਕਿ ਅਸੀਂ ਅਕੈਡਮੀ ਬਣਾ ਰਹੇ ਹਾਂ ਅੰਮ੍ਰਿਤਸਰ ਦੇ ਵਿੱਚ ਤੇ ਮੈਂ ਉਹਦਾ ਨੰਬਰ ਨੋਟ ਕਰ ਲਿਆ ਪਰ ਉਹਦਾ ਮੇਰੇ ਮਨ 'ਚ ਵਿਚਾਰ ਨਹੀਂ ਆਇਆ ਸੀ ਕਿ ਮੈਂ ਜਾਣਾ ਹੈ ਜਾਂ ਮੈਂ ਸਿੱਖਣਾ ਹੈ ਹਮ ਪਰ ਫਿਰ ਮੈਂ 5 ਵਜੇ ਦਾ ਟਾਈਮ ਹੋਇਆ ਮੈਂ ਗੁਰਦੁਆਰਾ ਸਾਹਿਬ ਗਿਆ ਮੇਰੇ ਉਹਦੇ ਹੱਥ ਦੇ ਵਿੱਚ ਛਾੜੂ ਪੜਿਆ ਸੀ ਤੇ ਮੇਰੇ ਮਨ 'ਚ ਆਪ ਹੀ ਅੰਦਰ ਵਿਚਾਰ ਆਈ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਕਿ ਮੈਂ ਕਿਰਤਪੁਰ ਸਾਹਿਬ ਨੇ ਆਪ ਹੀ ਬਖਸ਼ਿਸ਼ ਕੀਤੀ ਹੈ ਫਿਰ ਮੇਰਾ ਅੰਦਰੋਂ ਮੇਰੇ ਦਿਲ ਵੀ ਕਰ ਰਿਹਾ ਸੀ ਕਿ ਮੈਂ ਹੱਥ ਨਹੀਂ ਹੈਗਾ ਮੈਂ ਫੋਨ ਕਰਕੇ ਕੀ ਕਵਾਂਗਾ ਕਿਦਾਂ ਕੀਰਤਨ ਸਿੱਖਾਂਗਾ ਤੇ ਇੱਕ ਦੋ ਵਾਰੀ ਮੈਂ ਫੋਨ ਹੱਥ 'ਚ ਫੜਿਆ ਪਰ ਲਾਵਾਂ ਨਾ ਹਿੰਮਤ ਨਹੀਂ ਕੀਤੀ ਹਿੰਮਤ ਨਹੀਂ ਪਈ ਫਿਰ ਆਪ ਹੀ ਧੱਕੇ ਨਾਲ ਫੋਨ ਲੱਗ ਗਿਆ ਮੇਰੇ ਕੋਲ ਸਾਜੀ ਉਹਨਾਂ ਦਾ ਹੂੰ ਜਦੋਂ ਮੈਂ ਫੋਨ ਲਾਇਆ ਸਾਜੀ ਉਹਨਾਂ ਨੇ ਤਾਂ ਮੈਂ ਦੱਸਿਆ ਸਾਜੀ ਨੂੰ ਕਿ ਮੈਂ ਕੀਰਤਨ ਸਿੱਖਣਾ ਚਾਹੁੰਨਾ ਹੂੰ ਮੈਂ ਦੱਸਿਆ ਨਹੀਂ ਸੀ ਕਿ ਮੇਰਾ ਹੱਥ ਨਹੀਂ ਹੈਗਾ ਉਹ ਤੋਂ ਹੂੰ ਤੇ ਸਾਜੀ ਨੇ ਅੰਦਰ ਕੀ ਕੁਸ਼ ਗਾ ਕੇ ਸੁਣਾ ਕੇ ਤਾਸ ਹੂੰ ਤੇ ਮੈਂ ਸ਼ਬਦ ਸੁਣਾਇਆ ਤੋਂ ਗੁਰਪੁਰੇ ਮੇਰੀ ਰਾਖ ਲਈ ਗਾ ਕੇ ਉਹਨੇ ਮੂੰਹ ਤੋਂ ਫੋਨ ਤੇ ਹਾਂਜੀ ਤੇ ਉਸਤਾਜ ਜੀ ਹੁਣੇ ਜਾਂਦੇ ਕਿ ਤੁਸੀਂ ਇੱਥੇ ਆ ਜਾਓ ਮੈਂ ਕੀਰਤਨ ਸਿਖਾਵਾਂਗਾ ਇਹ ਕਰ ਰਹੇ 3-4 ਸਾਲ ਪਹਿਲੇ ਹਾਂਜੀ ਇਹ 2016 ਦੀ ਗੱਲ ਹੈ ਜੀ ਅੱਛਾ ਫਿਰ 9 ਸਾਲ ਪਹਿਲੇ ਹਾਂਜੀ ਅੱਛਾ 2016 ਦੇ ਵਿੱਚ ਅਕੈਡਮੀ ਚ ਆਏ ਸੀ ਤੇ ਜਦੋਂ ਮੈਂ ਆਇਆ ਤੇ ਨੂੰ ਡ੍ਰੀਮ ਸਿਟੀ ਆਇਆ ਸੀ ਮੈਂ ਉਸਤਾਜ ਜੀ ਹੁਣਾਂ ਦੇ ਘਰੇ ਹੂੰ ਇਹ ਮੈਂ ਆਇਆ ਤੇ ਉਸਤਾਜ ਜੀ ਨੇ ਪ੍ਰੋਗਰਾਮ ਤੋਂ ਦੁਆਏ ਸੀ ਕਿ ਆ ਕੇ ਉਸਤਾਜ ਜੀ ਨੇ ਜਦੋਂ ਮੈਨੂੰ ਵੇਖਿਆ ਉੱਥੇ नहीं, नहीं। नहीं, नहीं नहीं। नहीं नहीं अच्छा ओदों ਪਹਿਲਾਂ ਮੈਨੂੰ ਭਾਈ ਸਾਹਿਬ ਨੂੰ ਨਹੀਂ ਪਤਾ ਸੀ ਕਿ ਨਹੀਂ ਨਹੀਂ ਤੁਸੀਂ ਦਿਵਿਆਂਗ ਉਹ ਵੀ ਬਾਣੀ ਹੈਗੀ ਨਹੀਂ ਪਤਾ ਨਹੀਂ ਅੱਛਾ ਇਹਨਾਂ ਨੂੰ ਵੇਖ ਕੇ ਫਿਰ ਕੀ ਰਿਐਕਸ਼ਨ ਸੀ ਇਹਨਾਂ ਦੀ ਨਾ ਮੈਂ ਦੱਸਿਆ ਸੀ ਤੇ ਨਾ ਸਾਹਿਬ ਜੀ ਨੂੰ ਪਤਾ ਸੀ ਹੂੰ ਤੇ ਸਾਹਿਬ ਜੀ ਨੇ ਜਦੋਂ ਮੈਨੂੰ ਆ ਕੇ ਵੇਖਿਆ ਤੇ ਮੈਨੂੰ ਪੁੱਛਿਆ ਕੌਣ ਹੈ ਮਦਦ ਸਿੰਘ ਮੈਂ ਕੀਰਤਨ ਸਿੱਖਣਾ ਚਾਹੁੰਨਾ ਆਪ ਜੀ ਨਾਲ ਗੱਲ ਹੋਈ ਸੀ ਤੇ ਕੋਲਕੱਤਾ ਤੋਂ ਆਇਆ ਜੀ ਮੈਂ ਹੂੰ ਆਪ ਨੂੰ ਜਦੋਂ ਕੀਰਤਨ ਕਿਦਾਂ ਸਿੱਖੇਂਗਾ ਤੇਰਾ ਹੱਥ ਨਹੀਂ ਹੈਗਾ ਸਾਹਿਬ ਜੀ ਨੇ ਮੈਨੂੰ ਦੱਸਿਆ ਤੇ ਮੈਂ ਚੈੱਕ ਕੀਤਾ ਉਹਨਾਂ ਵੀ ਹੌਸਲਾ ਕਿੰਨਾ ਕਰਨਾ ਕੰਮ ਦੇ ਵਿੱਚ ਹੈ ਮੈਂ ਕਰਾਏ ਮਹਾਲਾ ਕੇ ਆਏ ਹਾਂ ਜੀ ਕਲਕੱਤਾ ਤੋਂ ਜਦੋਂ ਆਏ ਹਾਂ ਤਾਂ ਘਰ ਦੇ ਹਾਲਾਤ ਇਦਾਂ ਦੇ ਸੀ ਹਾਂ ਮੈਂ ਕਿਹਾ ਮੈਂ ਤਾਂ ਕਰਾਏ ਮਹਾਲਾ ਕੇ ਆਇਆ ਮੇਰੇ ਕੋਲ ਜਾਣ ਦਾ ਕਰਾਏ ਵੀ ਨਹੀਂ ਹੈਗਾ ਫਿਰ ਸਾਜ ਜੀ ਨੇ ਸਾਨੂੰ ਉੱਤੇ ਲੈ ਕੇ ਗਏ ਹਾਂ ਉੱਤੇ ਕਰੇ ਬਿਠਾਇਆ ਹੁੰਦੇ ਹਾਂ ਉੱਪਰ ਲੈ ਜਾ ਕੇ ਮੈਨੂੰ ਚਾਹ ਪਾਣੀ ਪਿਆ ਕੇ ਤੇ ਮੈਨੂੰ ਵਾਜ ਇਦਾਂ ਰੱਖ ਕੇ ਆਂਦੇ ਕਿ ਪੈਰ ਗਾਂ ਕਰਕੇ ਥੋੜਾ ਕੋਸ਼ਿਸ਼ ਕਰ ਜਾ ਮੈਂ ਹਰ ਕਾ ਜੇ ਪੈਰ ਗਾਂ ਕੀਤਾ ਫਿਰ ਸਾਜ ਜੀ ਨੇ ਦੱਸਿਆ ਕਿ ਪੈਰ ਇਦਾਂ ਕਰਕੇ ਹਲਾ ਹਾਂ ਤੇ ਮਹਿਲਾ ਆ ਕੋਸ਼ਿਸ਼ ਕੀਤੀ ਫਿਰ ਸਾਜ ਨੇ ਹੁਣ ਤੂੰ ਸਿੱਖ ਸਕਦਾ ਮੈਂ ਤੈਨੂੰ ਸਿਖਾਉਂਦਾ اچھا ਉੱਥੇ ਮੌਕੇ ਤੇ ਫੈਸਲਾ ਹੋ ਗਿਆ ਵੀ ਸਿੱਖ ਸਕਦਾ ਹਾਂਜੀ ਪੰਚ ਸੀਗਾ ਡਰ ਵੀ ਇਹ ਮੇਰੇ ਤੋਂ ਕੰਮ ਨਹੀਂ ਹੋਣਾ ਪਹਿਲਾਂ ਡਰ ਹੈਗਾ ਸੀ ਜਦੋਂ ਮੈਂ ਘਰੋਂ ਤੁਰਿਆ ਸੀ ਉੱਥੋਂ ਕੋਲਕੱਤਿਆਂ ਹੂੰ ਤੇ ਉਦੋਂ ਡਰ ਹੈਗਾ ਸੀ ਪਰਿਵਾਰ ਨੂੰ ਦੱਸਿਆ ਸੀ ਪਰਿਵਾਰ ਨੂੰ ਮੈਂ ਘਰ ਦੇ ਸਾਰਿਆਂ ਨੂੰ ਨਹੀਂ ਦੱਸਿਆ ਸੀ ਹੂੰ ਬਸ ਅਚਾਨਕ ਮੇਰੇ ਮੰਮੀ ਡੈਡੀ ਨੂੰ ਪਤਾ ਤੇ ਬਾਕੀ ਹੋਰ ਕਿਸੇ ਨੂੰ ਨਹੀਂ ਪਤਾ اچھا ਇਹ ਫੁਰਨਾ ਕਿਵੇਂ ਫੁਰਿਆ ਮਤਲਬ ਕਿਸੇ ਹੋਰ ਕੰਮ ਵੱਲ ਧਿਆਨ ਨਹੀਂ ਗਿਆ ਕਿ ਮੈਂ ਕੋਈ ਹੋਰ ਕੰਮ ਸਿੱਖ ਸਕਦਾ ਕਰ ਸਕਦਾ ਮੈਂ ਪੜਾਈ ਕਰ ਰਿਹਾ ਸੀ 10ਵੀਂ ਦੇ ਪੇਪਰ ਦੇਣੇ ਸੀ ਮੈਂ ਜਦੋਂ ਮੇਰੇ ਮਨ ਵਿੱਚ ਵਿਚਾਰ ਆਇਆ ਕਿ ਮੈਂ ਅਕੈਡਮੀ ਦਾ ਨਾਮ ਜਦੋਂ ਸੁਣਿਆ ਕਿ ਮੈਂ ਉਹ ਇੱਥੇ ਜਾਣਾ ਮੈਂ ਮੇਰੀ ਸਾਜਣਾ ਨਾਲ ਗੱਲ ਹੋ ਗਈ ਤੇ ਉਦੋਂ ਕਰ ਦੇਣੇ ਆਖਿਆ ਅੰਦੇ ਦੁਆ ਕਰ ਲੈ ਕੁਝ ਕਰ ਲੈ ਮੈਂ ਕਿਹਾ ਨਹੀਂ ਮੈਂ ਕਿਹਾ ਮੈਂ ਜਾਣਾ ਮੇਰੀ ਟਿਕਟ ਕਰਾਓ ਤੇ ਮੈਂ ਜਾਣਾ ਪੰਜਾਬ ਕਿਰਤਨ ਸਿੱਖਣਾ ਮੈਂ ਬਸ ਰੋਹੀ ਮਰਾ ਦੀ ਜ਼ਿੰਦਗੀ 'ਚ ਤਾਂ ਇੱਕ ਬਾਹ ਨਾ ਹੋਣ ਕਰਕੇ ਕਾਫੀ ਮੁਸ਼ਕਿਲਾਂ ਆਉਂਦੀਆਂ ਹਨ ਹਾਂਜੀ ਪਰ ਉਹਨੂੰ ਜੇ ਵੇਖਿਆ ਸੀ ਦਸਤਾਰ ਵੀ ਬੜੀ ਸੋਹਣੀ ਸਜਾਣੇ ਹੋ ਪਹਿਲਾਂ ਬਹੁਤ ਜਿਆਦਾ ਨਹੀਂ ਆਉਂਦੀ ਆ। ਕੀਰਤਨ ਵੀ ਸੀ ਬੜਾ ਵਧੀਆ ਗਾਈਡ ਕਰਦੇ ਹੋ ਹਨਾ। ਹਾਂਜੀ। ਇੱਕ ਕਿਦਰਾ ਮੁਮਕਿਨ ਹੋਇਆ ਮਤਲਬ ਇੱਕ ਹੱਥ ਦੇ ਨਾਲ ਦਸਤਾਰ ਸਜਾਣਾ ਐਡੀ ਸੋਹਣੀ ਜਾਂ ਹਰਮੋਨੀਅਮ ਅਰੇ ਇਹ ਪੂਰਾ ਪਰਪੱਕ ਹੋਣਾ। ਜੀ ਪਹਿਲਾਂ ਬਹੁਤ ਜਿਆਦਾ ਮੁਸ਼ਕਿਲ ਲੱਗਦਾ ਹੁੰਦਾ ਸੀ। ਜਦੋਂ ਮੈਂ ਅਕੈਡਮੀ 'ਚ ਨਹੀਂ ਆਇਆ ਸੀ 2016 ਤੋਂ ਪਹਿਲਾਂ ਉਹ ਤਾਂ ਬਹੁਤ ਜਿਆਦਾ ਮੁਸ਼ਕਿਲ ਲੱਗਦਾ ਸੀ। ਪਰ ਹੁਣ ਇਸ ਟਾਈਮ ਮੈਨੂੰ 8 ਸਾਲ ਹੋ ਗਏ ਇਸ ਅਕੈਡਮੀ ਦੇ ਵਿੱਚ। ਤੇ ਇੱਥੇ ਹਰ ਇੱਕ ਚੀਜ਼ ਸਿੱਖਣ ਨੂੰ ਮਿਲੀ ਏ। ਦਸਤਾਰ ਸਜਾਉਣੀ ਵੀ ਇੱਥੇ ਆਕ ਸ਼ੁਰੂ ਕੀਤੀ। ਹਾਂਜੀ। ਦਸਤਾਰ ਇੱਕ ਹੱਥ ਨਾਲ ਹਾਂਜੀ ਉਦਾਂ ਪਰਣਾ ਬਨਦਾ ਸੀ ਪਰ ਇੱਥੇ ਆ ਕੇ ਦਸਤਾਰ ਸਖਾਣੀ ਬਨਣੀ ਫਿਰ ਖਾਣਾ ਵੀ ਆਪ ਬਣਾ ਲਈਦਾ ਸਾਰਾ ਕੁਝ ਕਰ ਲਈਦਾ ਇੱਕੋ ਹੱਥ ਨਾਲ ਹਾਂਜੀ ਕੁਛ ਕਈ ਚਲਾਨੀ ਹੋਵੇ ਕੁਛ ਰੀੜੀਆਂ ਵਗੈਰਾ ਸਮਾਨ ਕੁਛ ਕਰਨਾ ਹੋਵੇ ਉਹ ਸਾਰਾ ਕੁਝ ਇੱਥੇ ਸਿੱਖਿਆ ਸੀ ਹੁਣ ਕਿਸੇ ਚੀਜ਼ ਦੀ ਮੁਸ਼ਕਲ ਨਹੀਂ ਆਉਂਦੀ ਇਹਦਾ ਇਹਦਾ ਸਾਰੇ ਦਾ ਕ੍ਰੈਡਿਟ ਕਿਹਨੂੰ ਦਿੰਨੇ ਹੋ ਮਤਲਬ ਜਿਹੜਾ ਇੱਕ ਹੱਥ ਦੇ ਨਾਲ ਨਵੇਂ ਸਿਰੇ ਜਿੰਦਗੀ ਸ਼ੁਰੂ ਕੀਤੀ ਹੈ ਨਵੀਂ ਜਿੰਦਗੀ ਸ਼ੁਰੂ ਤਾਂ ਸਾਡੇ ਸਾਥ ਚ ਉਹਨਾਂ ਨੇ ਕੀਤੀ ਹੈ ਪਰ ਇਹ ਅੰਦਰ ਹੌਸਲਾ ਵੀ ਸੀ ਰਾ ਤਾਂ ਹੀ ਵੈਸੇ ਹੌਸਲਾ ਵੀ ਇਹ ਉਸਤਾਦ ਜੀ ਨੇ ਦਿੱਤਾ ਜੋ ਇੱਥੇ ਆਏ ਪਹਿਲਾਂ ਕਈ ਚਲਾਉਣੀ ਬਹੁਤ ਔਖੀ ਹੁੰਦੀ ਹੈ ਵੈਸੇ ਇੱਕ ਹੱਥ ਦੇ ਨਾਲ ਹੂੰ ਪਰ ਇੱਥੇ ਮੈਨੂੰ ਭਾਂ ਸਾਰੀ ਦਿਹਾੜੀ ਲਾਈ ਰੱਖੋ ਕਈ ਦੇ ਨਾਲ ਤੇ ਰੋਜ਼ ਕਿੰਨੇ ਘੰਟੇ ਰਿਐਸ ਕਰਦੇ ਹਾਂ ਸਾਰੀ ਦਿਹਾੜੀ ਰਿਐਸ ਹੁੰਦਾ ਜੀ ਉਹ ਨਾਲ ਸਾਡੇ ਕਲਾਸਰੂਮ ਹੈ ਮਾਸਟਰ ਤੇ ਸਟੇਜ ਤੇ ਨਹੀਂ ਕਰਦੇ ਰਿਨੇ ਜੀ ਕਿਉਂ ਸਮਾਗਮਾਂ 'ਵਾਂ ਜਾ ਕੇ ਕਰਦੇ ਹਾਂ ਉਸੇ ਤੇ ਹਾਂ ਜੀ ਜਨਿਸ ਵਾਰਕ ਉਸ ਹਾਂਜੀ ਸਾਧ ਜੀ ਉਹਨਾਂ ਨੇ ਸਾਨੂੰ ਕੁਛ 1.5 ਸਾਲ ਸਾਨੂੰ ਆਸਟ੍ਰੇਲੀਆ ਦੇ ਵਿੱਚ ਵੀ ਭੇਜਿਆ ਸੀ ਕੀਰਤਨ ਕਰਨਾ ਅੱਥਾ ਅੱਛਾ ਆਸਟ੍ਰੇਲੀਆ ਹਾਂਜੀ ਆਸਟ੍ਰੇਲੀਆ 1.5 ਸਾਲ ਲਾ ਕੇ ਹੁਣ ਕੁਛ ਦਿਨ ਪਹਿਲਾਂ ਹੀ ਲੋਕੀ ਬੜਾ ਹੈਰਾਨ ਜੀ ਨਹੀਂ ਹੁੰਦੇ ਵੀ ਕਿਸ ਤਰ੍ਹਾਂ ਪੋਸੀਬਲ ਹੈ ਹਾਂਜੀ ਮੈਂ ਜਿਸ ਦੇ ਲੋਕਾਂ ਕੇ ਫਿਰ ਹਾਂਜੀ ਜਿਨ੍ਹਾਂ ਦੇ ਨਾਲ ਮੈਂ ਹੈਗਾ ਭਾਈ ਗੁਰਸਾਗਰ ਸਿੰਘ ਰਤਨ ਹਮ ਅੰਮ੍ਰਿਤਸਰ ਦੇ ਰਾਗੀ ਨੇ ਅਕੈਡਮੀ ਸਿਟਿੰਗ ਤੇ ਸਾਡੇ ਨਾਲ ਉਹਨਾਂ ਦੇ ਨਾਲ ਸੈਟ ਤੇ ਹਾਂ ਮੈਂ ਤੇ ਪ੍ਰੋਗਰਾਮ ਉਹਨਾਂ ਨੂੰ ਆਂਦੇ ਨੇ ਜਾਂ ਉਸਤਾ ਜੀ ਦਿੰਦੇ ਨੇ ਮੇਰੇ ਬਾਰੇ ਕਿਸੇ ਨੂੰ ਪਤਾ ਨਹੀਂ ਹੁੰਦਾ ਮੇਰਾ ਉਦੋਂ ਪਤਾ ਲੱਗਦਾ ਜਦੋਂ ਮੈਂ ਸਟੇਜ ਤੇ ਜਾਂਦਾ ਜਦੋਂ ਦੇਖਦੇ ਜਾ ਕੇ ਹਾਂਜੀ ਸੰਗਤ ਕੀ ਪੁੱਛਦੀ ਫਿਰ ਆ ਕੇ ਸੰਗਤ ਬਸ ਹੌਸਲਾ ਦਿੰਦੇ ਆ ਬਹੁਤ ਪਿਆਰ ਦਿੰਦੇ ਆ ਪਿਆਰ ਕਰਦੇ ਆ ਕੀ ਸੋਚਦੇ ਆ ਅੱਗੇ ਹੁਣ ਅੱਗੇ ਵੀ ਕੀਰਤਨ ਕਰਨਾ ਚਾਹੁੰਦੇ ਆ ਸੁਪਨਾ ਹੈਗਾ ਜੀ ਦਰਬਾਰ ਸਾਹਿਬ ਬਹਿ ਕੇ ਇੱਕ ਵਾਰੀ ਹਰਮੰਦਰ ਸਾਹਿਬ ਹਰਮੰਦਰ ਸਾਹਿਬ ਗੁਰੂ ਅਮਰਦਾਸ ਜੀ ਦੇ ਚਰਨਾਂ 'ਚ ਗੁਰੂ ਅਮਰਦਾਸ ਦੇ ਦਰ ਤੇ ਜਾ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਕੀਰਤਨ ਕਰਨਾ ਕੋਸ਼ਿਸ਼ ਕੀਤੀ ਕਦੇ ਨਹੀਂ ਜੀ ਅਜੇ ਅਜੇ ਬਸ ਸੰਗਤਾਂ ਦੇ ਵਿੱਚ ਹੁਣ ਅਸੀਂ ਤੁੜੇ ਦਿਨ ਪਹਿਲਾਂ ਅਸੀਂ ਇੰਦੌਰ ਗਏ ਸੀ ਕੀਰਤਨ ਕਰਨ ਹੂੰ ਉਹ ਤਾਂ ਸੰਤਾਂ ਨਾਲ ਬੜਾ ਪਿਆਰ ਮਿਲਿਆ ਸਤਿਔਰ ਉੱਥੇ ਸੰਤਾਂ ਨੇ ਵੇਖਿਆ ਮੈਂ ਜਿੱਦਾਂ ਪੈਰ ਨਾਲ ਵਾਜਾ ਵਜਾ ਰਿਹਾ ਸੀ ਹੂੰ ਤੇ ਇੱਕ ਸੰਤ ਨੇ ਸਾਨੂੰ ਕੈਸਿਓ ਲੈ ਕੇ ਗਿਫਟ ਕੀਤਾ ਉੱਥੇ ਹੂੰ ਉਸ ਤੋਂ ਪਹਿਲਾਂ ਵੀ ਸਾਨੂੰ ਬਹੁਤ ਪਿਆਰ ਮਿਲਿਆ ਸਾਨੂੰ ਸਾਜੂ ਨੇ ਲਖਨਊ ਦੇ ਵਿੱਚ ਪ੍ਰੋਗਰਾਮ ਕਿੱਜਿਆ ਸੀ ਹੂੰ ਜੀ ਉੱਥੇ ਕਰਕੇ ਆਏ ਆ ਜਾਂ ਗੰਗਾ ਨਗਰ ਗਏ ਸੀ ਇਹ ਅਪੀਲ ਕੋਈ ਸੁਰੇਹਾ ਸੰਗਤ ਨੂੰ ਜਾਂ ਉਹਨਾਂ ਲੋਕਾਂ ਨੂੰ ਜਿਹੜੇ ਮਾੜੀ-ਮੋਟੀ ਗਲਤੀ ਢੈਟੇਰੀ ਹੋ ਜਾਂਦੇ ਨੇ ਨਿਰਾਸ਼ ਹੋ ਜਾਂਦੇ ਆ ਮਨਪੀ ਸਿੰਘ ਆਪਣੀ ਜ਼ਿੰਦਗੀ ਦੇ ਤਜਰਬੇ ਦੇ ਆਧਾਰ ਤੇ ਕੋਈ ਸੁਨੇਹਾ ਦੇਣਾ ਚਾਹੁੰਦਾ ਹੈ ਸੁਨੇਹਾ ਉਹਨਾਂ ਲੋਕਾਂ ਨੂੰ ਮੇਰੇ ਨਾਲ ਵੇਖ ਕੇ ਇਹ ਹੋਣਾ ਚਾਹੀਦਾ ਕਿ ਮੈਂ ਹੌਸਲਾ ਨਹੀਂ ਛੱਡਿਆ ਉਹ ਵੀ ਨਾ ਛੱਡਣ ਨੂੰ ਵੀ ਕਰਨਾ اچھا ਹੁਣ ਪਰਿਵਾਰ ਕੀ ਕਹਿੰਦਾ ਤੁਸੀਂ ਪਰਿਵਾਰ ਨੂੰ ਉਹ ਦੱਸਿਆ ਨਹੀਂ ਸੀ ਵੀ ਮੈਂ ਆਹ ਸੇਵਾ ਸ਼ੁਰੂ ਕਰਨੀ ਹੈ ਉਹ ਉਹ ਮੇਰੇ ਪਰਿਵਾਰ ਮਾਨਸੂਸ ਕਰਦੇ ਹਾਂ ਹਾਂਜੀ ਮੇਰੇ ਖੁਦ ਦੇ ਘਰ ਦੇ ਵੀ ਉਹ ਕਹਿੰਦੇ ਹੁੰਦੇ ਸੀ ਜਾਂਦੇ ਕਿ ਤੂੰ ਪੜ੍ਹਾਈ ਕਰ ਲੈ ਤੈਨੂੰ ਵਿਕਲੰਗ ਕੋਟੇ ਦੇ ਵਿੱਚ ਜੌਬ ਮਿਲ ਜੇਗੀ ਹੂੰ ਤੇ ਇਹੋ ਜਿਹਾ ਕੰਮ ਕਰ ਲਾ ਤੂੰ ਮੇਰੇ ਖੁਦ ਮੰਮੀ ਡੈਡੀ ਮੇਰੇ ਕਹਿੰਦੇ ਹੁੰਦੇ ਸੀ ਪਰ ਮੈਂ ਉਹਨਾਂ ਨਾਲ ਵੀ ਲੜ ਕੇ ਮੈਂ ਕਹਿੰਦੀ ਮੈਂ ਕੀਰਤਨ ਸਿੱਖਣਾ ਹੈ ਪੰਜਾਬ ਜਾਣਾ ਹੈ ਅੱਜ ਮਹਿਸੂਸ ਕਰਦੇ ਹਾਂ ਜਾਨ ਨੂੰ ਮਿਲ ਕੇ ਹਾਂਜੀ ਮੈਂ ਜਾਣਾ ਹੁਣ ਮਹੀਨੇ ਦੋ ਮਹੀਨੇ ਬਾਅਦ ਮੈਂ ਘਰ ਜਾਂਦਾ ਹਾਂ ਹਾਂਜੀ ਹੋ ਗਿਆ ਨਹੀਂ ਸਭ ਸਭ ਤੋਂ ਪਹਿਲਾਂ ਤਾਂ ਐਸੀ ਗਲਤੀ ਆ ਨਾ ਕਿ ਇਹ ਖਿਆਲ ਕਿੱਦਾਂ ਆਇਆ ਕਿ ਆਪਾਂ ਇੱਕ ਅਜਿਹੀ ਅਕੈਡਮੀ ਚਲਾਣੀ ਹੈ ਜਿੰਜੇ ਚ ਇਸ ਤਰ੍ਹਾਂ ਦੇ ਚੈਲੰਜ ਜਿਹੜੇ ਐ ਸਪੈਸ਼ਲ ਬੱਚੇ ਦਿਵਯਾਂਗ ਬੱਚੇ ਅਸੀਂ ਵੇਖਿਆ ਇੱਥੇ ਸੂਰਮੇ ਵੀ ਐ ਅਸੀਂ ਉਹ ਵੀ ਵੇਖਿਆ ਜਿਹਨਾਂ ਜਿਹੜੇ ਪੋਲੀਓ ਤੋਂ ਗ੍ਰਸਤ ਐ ਉਹ ਸਾਰੇ ਬੱਚੇ ਤੁਹਾਡੇ ਕੋਲ ਆ ਕੇ ਕੀਰਤਨ ਦੀ ਸਿਖਲਾਈ ਲੈ ਰਹੇ ਐ ਇਹ ਕਿਸ ਤਰ੍ਹਾਂ ਸ਼ੁਰੂ ਕੀਤਾ ਕਿਸ ਤਰ੍ਹਾਂ ਮਨ ਚ ਆਇਆ ਪਹਿਲਾਂ ਦੇ ਸਾਰੀ ਸੰਗਤ ਨੂੰ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜਾ ਅੱਛਾ ਸਵਾਲ ਤੁਸੀਂ ਪੁੱਛਿਆ ਕਿ ਇਹ ਵਿਚਾਰ ਤੁਹਾਡੇ ਅੰਦਰ ਕਿੱਦਾਂ ਆਇਆ ਸ਼ੌਂਕ ਤਾਂ ਮੇਰਾ ਪਹਿਲੇ ਦਿਨ ਤੋਂ ਵੀ ਸੀ ਜਦੋਂ ਤੋਂ ਮੈਂ ਸਿੱਖਿਆ ਕਿਉਂਕਿ ਮੈਂ ਇੱਕ ਪਿੰਡ ਚ ਉਠਿਆ ਵਾਂ ਜਿੱਥੇ ਬਹੁਤ ਮੁਸ਼ਕਲਾਂ ਸੀਗੀਆਂ ਦੂਰ ਦੂਰ ਤੱਕ ਸਿਖਾਉਣ ਵਾਲੇ ਨਹੀਂ ਲੱਭਦੇ ਸੀ ਕਿਉਂਕਿ ਜਿੰਨੇ ਮੁਸ਼ਕਲਾਂ ਨਾਲ ਸਿੱਖਿਆ ਹੋਵੇ ਨਾ ਉਹਨਾਂ ਨੂੰ ਸਮਝਦਾ ਹੁੰਦਾ ਪਰ ਇੱਕ ਅਚਾਨਕ ਐਸਾ ਹਾਦਸਾ ਵੀ ਮੇਰੀ ਜ਼ਿੰਦਗੀ 'ਚ ਵਾਪਰਿਆ ਮੈਂ ਮੇਰਾ ਬੇਟਾ ਮੇਰੀ ਪਤਨੀ ਅਸੀਂ ਇਕੱਠੇ ਇੱਕ ਕਾਰ 'ਚ ਜਾ ਰਹੇ ਸੀਗੇ ਰਸਤੇ ਵਿੱਚ ਸਾਡਾ ਐਕਸੀਡੈਂਟ ਹੋਟਲ ਇਹ ਅਸੀਂ ਸਿੱਧੀ ਬੱਸ ਨਾਲ ਟੱਕਰ ਕਿਉਂਕਿ ਬੱਸ ਵਾਲਾ ਹੋਰ ਕਿਸੇ ਬੰਨੇ ਵੇਖ ਰਿਆ ਸੀਗਾ ਇਹ ਗੋਲਡਨ ਗੇਟ ਦੇ ਇਲਾਕੇ ਦੀ ਗੱਲ ਹੈ ਤੋਂ ਬਿਲਕੁਲ ਸਾਡੇ ਨਾਲ ਗੱਡੀ ਦੀ ਗੱਡੀ ਖਹਿ ਕੇ ਲੰਗੀ ਤੇ ਉਸ ਦਿਨ ਮੇਰਾ ਮਨ ਬਹੁਤ ਜ਼ਿਆਦਾ ਇਸ ਤਰ੍ਹਾਂ ਸੋਚ ਗਿਆ ਹਾਂ ਮੈਂ ਨੇੜੇੋਂ ਵੇਖੀ ਉੱਥੇ ਹਾਂ ਮੈਂ ਸੋਚਿਆ ਜੀ ਅੱਜ ਮਾਰੀ ਜਾਂਦੇ ਤੇ ਗੁਣ ਤਾਂ ਨਾਲ ਹੀ ਜਾਣਾ ਸੀਗਾ ਮੈਂ ਉਸ ਦਿਨ ਉੱਥੇ ਹੀ ਖਲੋ ਕੇ ਆਪਣੇ ਬੱਚਿਆਂ ਨੂੰ ਜਾਂ ਇਦਾਂ ਕਲੀ ਪਰਿਵਾਰ ਨਾਲ ਸਲਾਹ ਕੀਤੀ ਕਿ ਮੈਂ ਆਪਣਾ ਜ਼ਿੰਦਗੀ ਚ ਨਾ ਗੁਣ ਮੰਡਣਾ ਜ਼ਰੂਰੀ ਹੈ ਔਰ ਇੱਕ ਇੱਕ ਲੋਕ ਹੀ ਸਿਖਾਉਂਦੇ ਹੁੰਦੇ ਨੇ ਕਿ ਆਪਾਂ ਫੀਸਾਂ ਲੈਣੀਆਂ ਪੈਸੇ ਲੈਣੇ ਆ ਬਿਜ਼ਨਸ ਬਣਾ ਕੇ ਸਿੱਖਣਾ ਮੇਰਾ ਮਨ ਸੀ ਕਿ ਸਿਖਾਉਣਾ ਵੀ ਆ ਤੇ ਉਹਨਾਂ ਲੋਕਾਂ ਨੂੰ ਸਿਖਾਉਣਾ ਜਿਨ੍ਹਾਂ ਲੋਕਾਂ ਕੋਲੇ ਸਮਰੱਥਾ ਨਹੀਂ ਸਮਰੱਥਾ ਨਾ ਹੋਵੇ ਜਿਹੜੇ ਕਿਤੇ ਪੈਸਾ ਦੀ ਸਿੱਖ ਸਕਦੇ ਆ ਜਾਂ ਆਰਥਿਕ ਪੱਖੋਂ ਕਮਜ਼ੋਰ ਹੈ ਜਾਂ ਸ਼ਰੀਰਿਕ ਪੱਖੋਂ ਕਮਜ਼ੋਰ ਹੈ ਹਾਂਜੀ ਇਸ ਕਰਕੇ ਮੈਂ ਉਦੋਂ ਤੋਂ ਲੈ ਕੇ ਸੋਚ ਰਿਹਾ ਸੀ ਕਿਵੇਂ-ਕਿਵੇਂ ਹੋਏਗਾ ਬਸ ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਸੀ ਮੈਂ ਕਿੱਦਾਂ ਕਰੂੰਗਾ ਅਸੀਂ ਡ੍ਰੀਮ ਸਿਟੀ ਦੇ ਵਿੱਚ ਦੋ ਕਮਰਿਆਂ 'ਚ ਸਟਾਰਟ ਕੀਤਾ। ਉੱਥੇ ਕਿਸੇ ਨੇ ਕਿਹਾ ਜੀ ਇੱਥੇ ਸਾਨੂੰ ਆਵਾਜ਼ ਬੜੀ ਆਉਂਦੀ ਐ। ਉੱਥੋਂ ਬਾਅਦ 'ਚ ਅਸੀਂ ਇਹਨੂੰ ਬਾਹਰ ਗੁਆੰਡੀ ਕਹਿੰਦੇ ਸੀ ਡਿਸਟਰਬ ਡਿਸਟਰਬ ਹੁੰਨੇ ਆ। ਅਸੀਂ ਕਹਾਂ ਤੇ ਤੁਹਾਨੂੰ ਇਹ ਨਹੀਂ ਪਤਾ ਇਹ ਤੁਹਾਨੂੰ ਸਕੂਨ ਦੇਣ ਵਾਲੀ ਚੀਜ਼ ਐ। ਡੀਜੇ ਨਹੀਂ ਚਲਾ ਰਹੇ ਉੱਥੇ। ਅਸੀਂ ਡੀਜੇ ਨਹੀਂ ਚਲਾ ਰਹੇ। ਪਰ ਗੁਰੂ ਰਾਮਦਾਸ ਨੇ ਫਿਰ ਇਸ ਮੇਲਾ ਡੀਜੇ ਚ ਲਾਉਂਦੇ ਹੁੰਦੇ ਡਿਸਟਰਬ ਨਹੀਂ ਹੋਣੀ ਸੀ। ਨਹੀਂ ਹੁੰਦੇ ਜੀ ਅੱਜ ਵੀ ਡੀਜੇ ਚੱਲਦੇ ਉੱਥੇ। ਉਦੋਂ ਨਹੀਂ ਹੁੰਦੇ ਉਹ। ਪਰ ਕੁਦਰਤ ਨੇ ਮਿਹਰਬਾਨੀ ਕੀਤੀ। ਤੇ ਸਾਨੂੰ ਆ ਪਿੰਡ ਦੇ ਵਿੱਚ ਪਿੰਡ ਪੰਡੋਰੀ ਮਹਿਮਾ ਨੇੜੇ ਚੀਤਾ ਅੰਮ੍ਰਿਤਸਰ ਅਸੀਂ ਇੱਥੇ ਬੈਠੇ ਹੋਏ ਹਾਂ ਇਸ ਵੇਲੇ ਇੱਥੇ ਅਸੀਂ ਭਾਈ ਸਾਹਿਬ ਤੰਬੂ ਲਾ ਕੇ ਬੈਠੇ ਸੀ ਸਭ ਤੋਂ ਪਹਿਲਾਂ ਅਜੇ ਅਜੇ ਸਾਡੀ ਉਹ ਦੁਸਮਰਾ ਤਾਂ ਐ ਵੀ ਨਹੀਂ ਹੈਗੀ ਸੀ ਜਦੋਂ ਅਸੀਂ ਪੱਕੇ ਕਮਰੇ ਪਾਲ ਗਏ ਅਕੈਡਮੀ ਸਟਾਰਟ ਕਰ ਦਿੱਤੀ ਉਹਦੇ ਬਾਅਦ ਵਿੱਚ ਅਸੀਂ ਟਰਾਲੀ ਦੇ ਵਿੱਚ ਵੀ ਮਤਲਬ ਤੰਬੂ ਸਾਡਾ ਉੱਡ ਗਿਆ ਕਰਾਤ ਹਨੇਰੀ ਆਈ ਬੱਚਿਆਂ ਵਿਚਾਰਾਂ ਬੜੀ ਮੁਸ਼ਕਲ ਰਾਤ ਕੱਢੀ ਤੇ ਕੇ ਸੀ ਇੱਕ ਹੋਰ ਸੀਗੇ ਦੋ ਨਾਲ ਸਿੰਘ ਬਰਸਾਗਰ ਸਿੰਘ ਵੀ ਸੀਗਾ ਬਾਦ ਵਿੱਚ ਕੀ ਹੋਇਆ ਅਸੀਂ ਟਰਾਲੀ ਵਿੱਚ ਜਿਵੇਂ ਕਿਸਾਨ ਧਰਨਾ ਲਾਉਂਦੇ ਆ ਉਹ ਟਰਾਲੀ ਵਿੱਚ ਵੀ ਪੰਜ ਟਰਾਲੀ ਦੀ ਰੈਨ ਬਸੇਰਾ ਬਣਾ ਲਿਆ ਆਪਾਂ ਬਣਾਇਆ ਫਿਰ ਮਹਾਰਾਜ ਨੇ ਕਿਰਪਾ ਕੀਤੀ ਭਾਈ ਅਜੈ ਸਿੰਘ ਰਠੌਰ ਬੰਬੇ ਵਾਲਿਆਂ ਨੂੰ ਮਹਾਰਾਜ ਨੇ ਪ੍ਰੇਰਣਾ ਲਾਤੀ ਫਿਰ ਉਹਨਾਂ ਨੇ ਸਾਨੂੰ ਵੱਡੀ ਸੇਵਾ ਕੀਤੀ ਕਿ ਜਿਹੜੀ ਬਿਲਡਿੰਗ ਹੈ ਉਹਨਾਂ ਨੇ ਪਵਾ ਕੇ ਦਿੱਤੀ ਹੈ ਮਤਲਬ ਇੱਕ ਹੀ ਸਿੱਖ ਨੂੰ ਮਾਰੇ ਨੇ ਪ੍ਰੇਰਣਾ ਲਾਤੀ ਹੁਣ ਇਹ ਵੀ ਬੜੀ ਵੱਡੀ ਸਪੋਰਟ ਸੀ ਬਹੁਤ ਵੱਡੀ ਸਪੋਰਟ ਸੀ ਜੀ ਮਤਲਬ ਮੇਰੇ ਮਨ ਵਿੱਚ ਸੀ ਕਿ ਮੈਂ ਕਰਨਾ ਹੈ ਮਾਰੇ ਨੇ ਉਹਨਾਂ ਦੇ ਪ੍ਰੇਰਣਾ ਲਾਤੀ ਕਿ ਉਹਨਾਂ ਨੇ ਕਿਆ ਅਸੀਂ ਕਰਾਉਣਾ ਹੈ। ਤਾਂ ਇਹ ਜਿਹੜੀ ਚੀਜ਼ ਆ ਉਦੋਂ ਅਸੀਂ ਸ਼ੁਰੂ ਕੀਤੀ। ਥੋੜਾ ਜਿੱਦਨ ਜਿੱਦਨ ਪਹਿਲੀ ਵਾਰੀ ਮਨਪ੍ਰੀਤ ਸਿੰਘ ਜੀ ਤੁਹਾਡੇ ਕੋਲੇ ਆਏ। ਉਸ ਦਿਨ ਸਾਡੇ ਕੋਲ ਇੱਕ ਅਕੈਡਮੀ ਵੀ ਨਹੀਂ ਹੈਗੀ ਸੀ। ਨਹੀਂ ਪਰ ਉਹ ਉਹ ਸੀਨ ਉਹ ਪੂਰਾ ਤਵ ਯਾਦ ਆ ਗਿਆ ਹੋਗਾ ਕਿ ਮਨਪ੍ਰੀਤ ਸਿੰਘ ਜੀ ਆਂਦੇ ਤੁਸੀਂ ਵੇਖਦੇ ਹੋ ਕਿ ਇਹ ਤਾਂ ਦਿਵਿਆਂਗ ਹੈ। ਇਹਦੀ ਇੱਕ ਬਾਹੀ ਨਹੀਂ। ਉਹ ਤੈਨੂੰ ਦਾੜਾ ਆਇਆ ਨਾ। ਉਹਦੇ ਛੋਟਾ ਸੀ ਇਹਦੇ ਥਿਤਮਾੜੀ ਜੀ ਦਾੜੀ ਸੀ। ਹੂੰ। ਪਤਲਾ ਜਿਹਾ ਬੱਚਾ ਸਾਹਮਣੇ ਮੇਰੇ ਘਰ ਦੇ ਖਲੂਤਾ ਹੋਇਆ। ਮੈਂ ਗੱਡੀ ਚ ਉਤਰ ਰਿਹਾ ਵਾਂ ਇਹ ਕਹਿੰਦਾ ਜੀ ਮੈਂ ਵਾਇਗੁਰਜੋ ਖਾਲਸਾ ਵੈਰੀਫਾਈ ਮੈਂ ਭਾਈ ਮਨਪ੍ਰੀਤ ਸਿੰਘ ਆਂ ਮੈਂ ਕਿਹਾ ਕਿਥੋਂ ਕਹਿੰਦਾ ਮੈਂ ਕਲਕੱਤੇ ਤੋਂ ਆਇਆ ਕਿਉਂਕਿ ਪਿੰਡ ਭਾਵੇਂ ਤਾਂ ਨਜੀਬਾਬਾਦ ਆ ਜੂਪੀ ਚ ਪਰ ਇਹ ਰਹਿੰਦਾ ਕਲਕੱਤੇ ਸੀਗਾ ਤੇ ਉੱਥੇ ਫਿਰ ਮਾਰ ਨੇ ਐਸੀ ਕਿਰਪਾ ਕੀਤੀ ਮੈਂ ਵੇਖ ਕੇ ਇਹਨੂੰ ਆਖਿਆ ਮੈਂ ਕਿਹਾ ਵੀ ਮੁਸ਼ਕਲ ਆ ਤੇਰਾ ਇਹ ਕੰਮ ਸਿੱਖਣਾ ਮੈਂ ਇਹਨੂੰ ਆਖਿਆ ਮੁੜ ਜਾਏ ਤੇ ਰੋਣ ਲੱਗ ਗਿਆ ਕਿ ਮੈਂ ਤੇ ਕਰਾਇਆ ਵੀ ਨਹੀਂ ਹੈਗਾ ਮੇਰੇ ਕੋਲ ਤੂੰ ਮੈਨੂੰ ਕਿੰਨੇ ਸਿੱਖਣਾ ਨਹੀਂ ਹੁਣ ਤੂੰ ਸਿੱਖ ਨਹੀਂ ਸਕਦਾ ਫਿਰ ਮੈਂ ਇਹਨੂੰ ਮੇਰਾ ਫਲੈਟ ਜਿਹੜਾ ਮੈਂ ਉਹ ਗਰਾਊਂਡ ਤੇ ਖੜੇ ਨੂੰ ਨਹੀਂ ਥੱਲੇ ਮੈਂ ਇਹਨੂੰ ਉੱਪਰ ਆਪਣੇ ਫਲੈਟ ਚ ਲੈ ਗਿਆ ਉੱਤੇ ਜਾ ਕੇ ਮੈਂ ਕਿਹਾ ਵਾਜਾ ਖੋਲ ਹਪਲਾ ਪਹਿਲਾ ਦਿਨ ਨੇ ਬੜਾ ਮੁਸ਼ਕਲ ਨਾਲ ਵਾਜਾ ਖੋਲਣ ਦਾ ਯਤਨ ਕੀਤਾ ਉਦੋਂ ਨਹੀਂ ਪ੍ਰੈਕਟਿਸ ਮੈਂ ਖੋਲ ਕੇ ਅੱਗੇ ਰੱਖਤਾ ਫਿਰ ਮੈਂ ਇਹਨੂੰ ਆਖਿਆ ਵੀ ਆ ਪੱਖਾ ਮਾਰ ਇ ਤਾਂ ਪੈਰ ਨਾਲ ਮੜ ਜੇ ਲਾ ਹਵਾ ਭਰ ਮੜ ਜੀ ਇਹਨੇ ਥੋੜੀ ਜੀ ਇਤਰਾ ਹਵਾ ਭਰੀ ਮੈਂ ਕਿਹਾ ਵੀ ਮਿੱਤਰਾ ਹੈ ਤੇ ਓਖਾਈ ਪਰ ਜੇ ਤੂੰ ਇਤਰਾ ਇਸ ਤਰਾ ਪੱਖਾ ਮੜ ਮੜਾ ਮਾਰ ਕੇ ਹਵਾ ਭਰ ਲੇਂਗਾ ਤੇ ਫਿਰ ਮੈਂ ਤੈਨੂੰ ਸਰਗਮਸ ਖਾਧਾ ਇਨੇ ਗੱਜ ਠੀਕ ਹੈ ਨੇ ਫਿਰ ਹਿੰਮਤ ਵਿਖਾਈ ਹੈ ਜੀ ਮੈਂ ਕਹਿੰਨਾ ਉਹ ਕਿੰਨਾ ਕੁ ਮੁਸ਼ਕਲ ਸੀਗਾ ਸਾਜੀ ਇਸ ਚ ਸੱਚੀ ਦੱਸਾਂ ਬਾਹ ਨਾਲ ਪੱਕਾ ਵਜਾਉਣਾ ਵੀ ਔਖਾ ਹੁੰਦਾ ਵਾ ਬਹੁਤ ਜ਼ਿਆਦਾ ਕੋਈ ਸ਼ੱਕ ਨਹੀਂ ਜਿਹੜਾ ਨਵਾਂ ਬੰਦਾ ਹੁੰਦਾ ਲੋ ਉਹਦਾ ਆਹ ਬਾਹ ਦਾ ਜਿਹੜਾ ਮਸਲੂ ਪੀੜ ਕਰਨ ਲੱਗ ਪੈਂਦਾ ਤੇ ਲੱਤ ਨਾਲ ਤੇ ਬੇਹਤ ਮੁਸ਼ਕਲ ਹੈ ਜੀ ਕਾਫੀ ਮੁਸ਼ਕਲ ਹੈ ਬਹੁਤ ਜ਼ਿਆਦਾ ਮੁਸ਼ਕਲ ਹੈ ਮੈਨੂੰ ਕੋ ਕਹਵੇ ਮੈਂ ਨਹੀਂ ਕਰ ਸਕਦਾ ਮੈਂ ਐਵੇਂ ਤੈਨੂੰ ਕਹਾਂ ਉਹ ਇਹਦੀ ਹਿੰਮਤ ਆ ਇੱਕ ਮਿਸਾਲ ਉਹਨਾਂ ਲੋਕਾਂ ਲਈ ਜਿਹੜੇ ਜ਼ਿੰਦਗੀ ਚ ਕੋਈ ਮੁਸ਼ਕਿਲ ਆਂਦੀ ਏ ਕੋਈ ਚੁਣੌਤੀ ਆਂਦੀ ਕੋਈ ਚੈਲੰਜ ਆਂਦਾ ਤਾਂ ਹੌਸਲਾ ਛੱਡਦੇ ਆ ਟੈਟੇਰੀ ਹੋ ਜਾਂਦੇ ਮੈਦਾਨ ਛੱਡ ਕੇ ਘਰੇ ਬਹਿ ਜਾਂਦੇ ਆ ਉਹਨਾਂ ਲਈ ਵੀ ਇੱਕ ਮਿਸਾਲ ਹੈ ਮਨਪ੍ਰੀਤ ਸਿੰਘ ਕਿ ਕਦੇ ਵੀ ਹੌਸਲਾ ਨਾ ਹਾਰੋ ਹਿੰਮਤ ਨਾ ਹਾਰੋ ਦਿਲ ਲਾ ਕੇ ਮਿਹਨਤ ਕਰੋ ਗੁਰੂ ਸਾਹਿਬ ਜ਼ਰੂਰ ਬਖਸ਼ਿਸ਼ ਕਰਦੇ ਆ ਸਫਲਤਾ ਬਖਸ਼ਿਸ਼ ਕਰਦੇ ਆ ਸਫਲਤਾ ਬਖਸ਼ਦੇ ਔਰ ਇਹ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਹੈ